ਨਹੀਂ, ਇੱਕ ਮੈਨੂੰ ਐ ਦੱਸੋ, ਵਿਆਹੀ ਵੀ ਹੈ?
ਮੈਂ ਵਿਆਹੀ ਹੋਈ ਜੀ, ਵੱਡੇ ਸਿਸਟਰ ਵਿਆਹੇ ਹੋਏ ਨੇ, ਇੱਕ ਤੋਂ ਇੱਕ ਹਾਂਜੀ।
ਇਹ ਕੁਆਰੀ ਹੈ ਕੁੜੀ? ਤੇਰੇ ਪੁੱਤ ਵਿਆਹ 'ਚ ਗੱਡੀ ਮੇਰੇ ਕਨੀ ਤੇ।
ਆ ਬੱਲੇ।
ਠੀਕ ਆ, ਚੱਕ ਦੇ।
ਬੀਬੀ ਜੱਟ ਨਾਲ ਦਲੇਰੀ।
ਠੀਕ ਹੈ, ਟੈਨਸ਼ਨ ਨਹੀਂ ਲੈਣੀ।
ਠੀਕ ਆ।
ਕਾਰ ਮੈਂ ਦਊਂਗਾ।
ਤੇਰੇ ਵਿਆਹ ਲਈ ਤੇ ਇੱਕ ਤੇਰੇ ਵਿਆਹ ਲਈ 5 ਲੱਖ ਰੁਪਇਆ ਮੇਰੇ ਵੱਲੋਂ। ਠੀਕ ਆ?
ਗੱਡੀ ਮੇਰੇ ਕਨੀ ਤੇ।
ਤੇ 5 ਲੱਖ ਰੁਪਇਆ ਜਿਹੜਾ ਮੇਰੇ ਵੱਲੋਂ ਆ, ਉਹ 2-4 ਦਿਨਾਂ 'ਚ ਹੀ ਅਕਾਊਂਟ ਨੰਬਰ ਭੇਜ ਦਿਓ।
ਤੂੰ ਘਰ ਕੰਪਲੀਟ ਕਰ।
ਅਕਾਊਂਟ ਨੰਬਰ ਭੇਜ ਦਿਓ।
ਲੋੜ ਹੋਊਗੀ, ਮੈਂ ਬਿਲਡਰ ਆ, ਕੋਈ ਤੈਨੂੰ ਟਾਈਲਾਂ ਕੋਈ ਹੋਰ ਚੀਜ਼ ਚਾਹੀਦੀ ਭੈਣੇ, ਤੇਰੇ ਕੋਲ ਨੰਬਰ ਹੈ, ਫੋਨ ਕਰਦੀ, ਤੈਨੂੰ ਚੰਡੀਗੜ੍ਹ ਤੇ ਆਊਗਾ ਸਾਰਾ ਕੁਝ। ਤੇਰੀਆਂ ਸੀਟਾਂ ਸੁੱਟਾਂ ਬਾਥਰੂਮਾਂ ਦੀਆਂ ਭੇਜੀ ਜਾਈ, ਲਿਖ ਕੇ ਬਿੱਲ ਉੱਥੇ ਤੇ ਆਈ ਜਾਊਗਾ।
ਆ ਜਾ। ਮੇਰੀ ਗੱਲ ਸੁਣੋ।
ਠੀਕ ਹੈ।
5 ਲੱਖ ਸਾਰੇ ਕਬੱਡੀ ਪਲੇਅਰਾਂ ਨੇ ਭੇਜਿਆ, ਧੰਨਵਾਦ ਹਨਾ, ਸਾਰੇ ਪਲੇਅਰਾਂ ਦਾ ਬੜਾ ਮਾਣ ਆ। 5 ਲੱਖ ਅਸੀਂ ਹਨਾ ਮਨਕੀਰਤ ਔਲਖ ਟੀਮ ਵੱਲੋਂ 5 ਲੱਖ ਪਹੁੰਚ ਗਿਆ, ਠੀਕ ਆ। ਰੂਪਾ ਸੁਹਾਣਾ, ਸਿਮਰਨ ਹੁੰਦਲ, ਮਨਕੀਰਤ ਔਲਖ, ਸਾਰੀ ਸਾਡੇ ਖਾਲਸਾ ਜੀ ਹੋਣੀ, ਸਾਰੀ ਟੀਮ ਹੋ ਗਿਆ 10 ਲੱਖ। ਆਪਾਂ ਸਮਾਨ ਸਮੂਨ ਆਪਣੇ ਚੁਕਾ ਦਿਓ ਉੱਥੋਂ, ਠੀਕ ਆ।
ਹੂੰ
ਘਰੇ ਹੋਰ ਕਿੰਨਾ ਲੱਗ ਜੂਗਾ? 5 ਲੱਖ ਚ ਘਰ ਹੁਣ ਰੈਡੀ ਹੋ ਜੂਗਾ, ਠੀਕ ਆ।
ਹੂੰ
ਜੋ ਵੀ ਸੇਵਾ ਹੋਈ। ਉਦੋਂ ਬਾਅਦ ਭਰਾ ਵੱਲੋਂ ਭੈਣ ਦਾ ਵਿਆਹ ਕਦੋਂ ਕਰਨਾ?
ਵੀਰੇ ਹਜੇ ਤਾਂ ਨਹੀਂ ਕਰਨਾ।
ਹਜੇ ਕਰ ਨਹੀਂ ਦੱਸਿਆ ਕਰਾਂਗੇ।
ਜਦੋਂ ਵੀ ਕਰਨਾ, ਗੱਡੀ ਝੋਟੇ ਵੱਲੋਂ ਤੇ ਵਿਆਹ ਮੇਰੇ ਕੋਲੋਂ, ਵਿਆਹ ਦਾ ਆਪਦੇ ਭਰਾ ਵੱਲੋਂ ਸ਼ਗਨ, ਠੀਕ ਆ, 5 ਲੱਖ ਰੁਪਇਆ। ਉਹ ਮੈਨੂੰ ਆ 2-3 ਦਿਨ ਜਿੱਦਣ ਵੀ ਅਕਾਊਂਟ ਨੰਬਰ ਭੇਜ ਦਿਓ ਖਾਲਸਾ ਜੀ, 5 ਲੱਖ ਰੁਪਇਆ ਇਧਰ ਅਕਾਊਂਟ 'ਚ ਪਾ ਦਿਓ, ਠੀਕ ਆ।
ਨਹੀਂ ਨਹੀਂ, ਪਤਾ
ਵਿਆਹ ਭੈਣ ਭਾਵੇਂ 2 ਸਾਲਾਂ ਨੂੰ ਕਰਾ ਲੇ, 3 ਸਾਲ ਕਰਾ ਲੇ।
ਹਾਂ,
ਵੀਰੇ, ਇਹ ਪਤਾ ਹੈ ਮੇਰੀ ਗੱਲ ਸੁਣੋ ਵੀਰੇ, ਕੋਈ ਗੱਲ ਨਹੀਂ, ਵਾਹਿਗੁਰੂ ਤੁਹਾਨੂੰ ਤੰਦਰੁਸਤੀ ਦੇਵੇ। ਸਭ ਤੋਂ ਪਹਿਲੀ ਗੱਲ, ਜਦੋਂ ਆਪਾਂ ਇਹਦਾ ਵਿਆਹ ਕੀਤਾ ਸਪੈਸ਼ਲ ਅਸੀਂ ਆਵਾਂਗੇ ਤੁਹਾਡੇ ਕੋਲ,
ਹਾਂਜੀ, ਉਦੋਂ ਆਵਾਂਗੇ ਵੀ, ਨਾ ਨਾ ਆਵਾਂਗੇ ਨਹੀਂ।
ਅਸੀਂ ਆਉਂਗੇ।
ਪਰ ਭੈਣੇ, ਪਰ ਨਹੀਂ, ਪਰ ਮੈਂ ਦੱਸਾਂ, ਆਪਾਂ ਚਲੋ
ਨਹੀਂ ਅਸੀਂ ਤੁਹਾਡੇ ਕੋਲ ਆਵਾਂਗੇ ਵੀਰੇ।
ਪਹਿਲਾਂ ਘਰ ਕੰਪਲੀਟ ਕਰ, ਘਰ ਨਹੀਂ ਰੁਕਣ ਦੇਣਾ।
ਨਹੀਂ, ਘਰ ਕੰਪਲੀਟ। ਮੈਂ ਦੱਸਾਂ ਪਤਾ ਕੀ ਆ, ਕਈ ਵਾਰੀ ਰੁਝੇਵਿਆਂ 'ਚ ਬਿਜ਼ੀ ਹੋ ਜਾਈਦਾ ਹੈ, ਠੀਕ ਆ। ਮੈਂ ਕੀ ਕਹਿੰਦਾ ਨਾ ਵੀ ਜੋ ਕਮਿਟਮੈਂਟ ਕਰਤੀ ਉਹ ਰਾਈਟ ਵੇ ਪੁਗਾਈ ਜਾਵੇ,
ਹਾਂ ਹਾਂ,
ਵੀਰੇ ਇੱਕ ਛੋਟੀ ਗੱਲ ਤੁਹਾਡੀ ਵਿੱਚ ਆ, ਇਹ ਮੇਰਾ ਵੱਡਾ ਭਰਾ ਹੈ।
ਰਾਈਟ ਵੇ। ਹਾਂ, ਸਤਿ ਸ੍ਰੀ ਅਕਾਲ ਸ਼ਾਹ ਜੀ, how are you?
ਸਾਡੇ Father ਸਾਹਿਬ ਜਿਹੜੇ ਐਕਸਪਾਇਰ ਹੋ ਗਏ ਸੀਗੇ, ਸਾਨੂੰ ਬਚਪਨ ਤੋਂ ਲੈ ਕੇ ਵੀ ਦਿਹਾੜੀ ਕਰਕੇ ਇਹ ਮੇਰੇ ਵੀਰ ਨੇ ਸਾਨੂੰ ਅੱਜ ਤੱਕ ਪਹੁੰਚਾਇਆ। ਇਹ ਸਾਡਾ ਮਾਣ ਬਣਦਾ ਜੇ ਇਹਦੇ ਨਾਲ ਖੜੇ ਹਾਂ।
ਬਾਈ ਜੀ, ਤੁਸੀਂ ਭੈਣਾਂ ਲੈ ਕੇ ਹੁਣ ਮੇਰੀ ਗੱਲ ਸੁਣੋ, ਟੂਰਨਾਮੈਂਟ ਤੇ ਆਪਾਂ ਕੀ ਸਨਮਾਨਿਤ ਕਰੀਏ ਉੱਥੇ ਟੂਰਨਾਮੈਂਟ?
2 ਲੱਖ ਰੁਪਏ ਕਿਹਾ ਹੋਇਆ, ਬਾਕੀ ਤੁਸੀਂ ਦੱਸੋ ਕਰ ਲਓ।
ਬਾ 2 ਲੱਖ ਨਹੀਂ, ਆਪਾਂ ਕੋਈ ਚੀਜ਼ ਸਨਮਾਨਿਤ ਕਰੀਏ, ਪੈਸੇ ਤਾਂ ਆਪਾਂ
ਉਹ ਕਰ ਦੋ, ਸਾਰਾ ਕਰ ਦੇਣਾ ਆਪਾਂ।
ਟੂਰਨਾਮੈਂਟ ਹੈ ਸੁਹਾਣੇ, ਉਦੋਂ 2 ਲੱਖ ਇਹਨੇ ਅਨਾਉਂਸ ਕਰਤਾ ਵੀ ਕੁੜੀ ਨੂੰ ਸਨਮਾਨ ਕਰਨਾ।
ਦੱਸਿਆ ਹੋਇਆ ਮੈਂ ਦੱਸ ਦੇ ਕੁੜੀ ਨੂੰ ਦੋਨੋਂ ਕਹਾ।
ਤੁਸੀਂ ਰੂਪਾ ਜੀ
ਹਾਂ,
ਹਾਂ।
ਕਬੱਡੀ ਵਾਸਤੇ, ਕਬੱਡੀ ਸਪੋਰਟਸ ਵਾਸਤੇ ਕੀ ਚੀਜ਼?
ਦੇਖੀ ਮੜਾ ਸੰਦੀਪ ਦੇ ਸੰਦੀਪ
ਦੱਸੋ।
ਇਹਨਾਂ ਦੀ ਟੀਮ ਵੀ ਖੜਾਉਂਗੇ, ਇਹਨਾਂ ਨੂੰ ਕਿਹਾ ਵੀ ਤੁਸੀਂ ਆਓ, ਕੈਸ਼ ਸਾਨੂੰ ਕੈਸ਼ ਦਓਗੇ।
ਬਾ 2 ਲੱਖ ਰੁਪਇਆ ਕੈਸ਼ ਆ, ਕੈਸ਼ ਵੀ ਆ ਜਾਊਗਾ
ਹਾਂ,
ਬਾਕੀ
2 ਲੱਖ ਰੁਪਇਆ। ਇਹ ਮੇਰੀ ਗੱਲ ਸੁਣ ਲਾ, ਹੁਣ ਤੂੰ ਸਾਡੀ ਟੀਮ ਆ ਇੱਥੇ, ਸਾਡੀ ਕਬੱਡੀ ਕਰਕੇ ਤੂੰ ਸਾਡੀ ਟੀਮ ਵੀ ਅੱਡ ਅੱਡ ਕਰਤੀ ਹੈ, ਜ਼ਿੰਮੇਵਾਰੀਆਂ ਤਿੰਨੇ ਇਕੱਠੀਆਂ ਚੱਕ ਲਈਆਂ, ਤਿੰਨਾਂ ਨੇ ਅੱਡ ਅੱਡ ਚੱਕ ਲਈਆਂ। ਝੋਟਾ ਕਹਿੰਦਾ ਗੱਡੀ ਮੇਰੇ ਵੱਲੋਂ 5 ਲੱਖ, ਰੂਪੇ ਵੱਲੋਂ 2 ਲੱਖ ਟੂਰਨਾਮੈਂਟ ਤੇ, ਠੀਕ ਆ।
ਠੀਕ ਹੈ, ਦਬਣਾ ਨਹੀਂ ਪੁੱਤ, ਹੱਥ ਨਹੀਂ ਜੋੜਨਾ ਕਿਸੇ ਮੂਹਰੇ।
ਤੁਸੀਂ ਸਾਡੇ ਪੰਜਾਬ, ਇੱਕ ਵਾਰੀ ਉਹ ਦੱਸਾਂ, ਤੁਸੀਂ ਸਾਡੇ ਪੰਜਾਬ ਦੀਆਂ ਸ਼ੇਰਨੀਆਂ ਹੋ, ਠੀਕ ਆ।
ਹਾਂ
ਤੁਹਾਡੇ ਸ਼ੇਰ ਭਰਾ ਆ, ਕਿਸੇ ਚੀਜ਼ ਦੀ
ਪਰ ਖੇਡਦੇ ਰਹਿਣਾ, ਖੇਡ ਨਹੀਂ ਛੱਡਣੀ।
ਪਰਵਾਹ ਨਹੀਂ ਕਰਨੀ, ਠੀਕ ਆ।
ਲੋਕ ਵੀਰੇ ਸਾਨੂੰ ਪਤਾ ਕੀ ਹੈ, ਅਸੀਂ ਅੱਜ ਤੱਕ ਮਾੜੇ ਹਾਲਾਤ ਜਿਹੜੇ ਦੇਖੇ ਨੇ, ਸਾਡੀ ਇੱਕੋ ਹੀ ਡਿਮਾਂਡ ਹੈ ਵੀ ਅਸੀਂ ਆਪ ਇੰਨੇ ਮਾੜੇ ਹਾਲਾਤਾਂ ਤੋਂ ਨਿਕਲੇ ਆ ਵੀ ਸਾਨੂੰ ਕੋਈ ਜੌਬ ਤਾਂ ਮਿਲੀ ਨਹੀਂ ਹੈਗੀ, ਨਾ ਹੀ ਹੁਣ ਅਸੀਂ ਚਾਹੀਏ।
ਭੈਣਾਂ ਤੁਸੀਂ ਸਾਡੀਆਂ।
ਅਸੀਂ ਸੋਚਦੇ ਵੀ ਅਕੈਡਮੀ
ਮਿਲੂਗੀ ਹੁਣ ਮੇਰੀ ਗੱਲ ਸੁਣ ਲਓ ਆ, ਫਿਰ ਮੈਂ ਜਦੋਂ ਕਹਿ ਦਿੰਦਾ ਹੁੰਦਾ, ਫਿਰ ਕਹਿ ਦਿੰਦੇ ਜੀ ਇਹ ਆਮ ਆਦਮੀ ਦਾ, ਬੀਜੇਪੀ ਦਾ। ਪਹਿਲੀ ਗੱਲ ਮੈਂ ਕਿਸੇ ਪਾਰਟੀ ਦਾ ਨਹੀਂ ਹੈਗਾ, ਸਾਰੇ ਭਰਾਵਾਂ ਨਾਲ ਸਰਕਾਰ ਜਿਹੜੀ ਵੀ ਹੋਵੇ, ਠੀਕ ਆ। ਆਪਾਂ ਠੋਕ ਕੇ ਸੀਐਮ ਸਾਹਿਬ, ਜੇ ਇੱਥੇ ਬਾਦਲ ਸਾਹਿਬ ਹੋਣ ਆਪਾਂ ਬਾਦਲ ਸਾਹਿਬ ਨੂੰ ਕਵਾਂਗੇ, ਜੇ ਕੈਪਟਨ ਸਾਹਿਬ ਹੋਵੇ ਕੈਪਟਨ ਸਾਹਿਬ ਨੂੰ ਕਵਾਂਗੇ। ਹੁਣ ਸਾਡੇ ਮਾਨ ਸਾਹਿਬ ਨੇ ਤਾਂ ਮਾਨ ਸਾਹਿਬ ਨੂੰ ਕਵਾਂਗੇ। ਤੇ ਮਾਨ ਸਾਹਿਬ ਨਾਲ ਮੇਰੀ, ਉਹ ਯਾਰ ਇੱਕ ਵਾਰੀ ਬ੍ਰੇਕ ਲਾ ਲਿਆ ਕਰੋ ਯਾਰ।
ਉਹ ਪਿੱਛੇ ਬੰਦਾ ਆ ਗਿਆ।
ਇੱਕ ਮਿੰਟ ਭਾਜੀ, ਇੱਕ ਮਿੰਟ ਰੁਕ ਜਾਓ। ਤੇ ਮਾਨ ਸਾਹਿਬ ਨੂੰ, ਮਾਨ ਸਾਹਿਬ ਸਾਡੇ, ਮੇਰੀ ਉਹਨਾਂ ਨਾਲ ਗੱਲ ਹੋਈ, ਗੱਲ ਕਰਕੇ ਇੰਨਾ ਮਜ਼ਾ ਆਇਆ, ਠੀਕ ਆ। ਜੋ ਆਪਾਂ ਉਹਨਾਂ ਨੂੰ ਕਿਹਾ ਉਹਨਾਂ ਨੇ ਫਟਾਕ ਨਾਲ ਗੱਲ ਮੰਨੀ, ਠੀਕ ਆ। ਆਪਣਾ ਕੀ ਕਹਿੰਦੇ ਜੌਬ, ਮੈਂ ਮਾਨ ਸਾਹਿਬ ਫਿਰ ਅੱਗੇ ਤੁਹਾਡੇ ਅੱਗੇ ਹੱਥ ਜੋੜ ਕੇ ਰਿਕੁਐਸਟ ਕਰਦਾ ਤੇ ਗਰੰਟੀ ਵੀ ਦਿੰਦਾ ਮਾਨ ਸਾਹਿਬ ਮੇਰੀ ਮੰਨਣਗੇ, ਠੀਕ ਆ, ਵੀ ਕੁੜੀਆਂ ਨੂੰ ਜੌਬ।
ਬਾਈ ਚੁੱਪ ਕਰ ਜਾਓ ਵੀਰ।
ਕਿੰਨੀ ਏਜ ਹੋ ਗਈ ਭੈਣੇ ਤੁਹਾਡੀ?
35 ਪਲੱਸ।
ਮਾਨ ਸਾਹਿਬ, ਜਿਹੜੀਆਂ ਕੁੜੀਆਂ ਪੰਜਾਬ ਵੱਲੋਂ ਗੇਮ ਖੇਡ ਰਹੀਆਂ, ਬਸ ਤੁਸੀਂ ਜੋ ਵਧੀਆ ਹੋ ਸਕੇ, ਬਾਕੀ ਤੁਸੀਂ ਸਾਡੇ ਤੋਂ ਵੱਡੇ ਹੋ, ਠੀਕ ਆ, ਜੋ ਵਧੀਆ ਹੋ ਸਕੇ ਪਲੀਜ਼ ਉਹ ਕਰਿਓ ਤੇ ਤੁਹਾਡੀ ਜੌਬ ਲੱਗ ਸਕਦੀ ਆ।
ਪੈਸੇ ਦੇ ਵੀ।